ਇਹਨਾਂ ਦੇ ਆਟੋ ਦੇ ਉੱਪਰ ਇਹਨਾਂ ਨੇ ਆਪਣੀ ਫੋਟੋ ਲਗਾ ਕੇ ਆਪਣੀ ਫੋਟੋ ਦੇ ਉੱਪਰ ਹੀ ਹਾਰ ਚੜਾਇਆ ਹੋਇਆ।
ਉਹ ਗਣੇਸ਼ ਜੀ ਹੈ, ਉਹ ਦੇਖੋ ਬੈਠੇ।
ਗਣੇਸ਼ ਜੀ ਨੇ, ਗਣੇਸ਼ ਜੀ ਨੇ।
ਇੱਕ ਮਿੰਟ।
ਕੈਮਰਾਮੈਨ ਸਾਹਿਬ ਇੱਥੇ।
ਓਮ ਗਣੇਸ਼ਾय ਨਮः। ਮੈਨੂੰ ਮੌਤ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਜੀ। ਜੇ ਮੌਤ ਆਣੀ ਹੁੰਦੀ ਤਾਂ ਮੈਂ ਆਪਣੀ ਮਾਂ ਨੂੰ ਪਹਿਲਾਂ ਹੀ ਕਹਿਤਾ ਸੀ ਕਿ ਤੂੰ ਸ਼ਰਾਧ ਨਹੀਂ ਪਾਰ ਕਰੇਂਗੀ। ਮੇਰੀ ਮਾਂ ਸ਼ਰਾਧਾਂ 'ਚ ਮਰ ਗਈ, ਤੀਹ ਤਰੀਕ ਨੂੰ ਮਰੀ ਹੈ ਔਰ ਆਪਣੀ ਮਾਤਾ ਨੂੰ ਮੈਂ ਕਿਹਾ ਸੀ ਕਿ ਤੇਰਾ ਸ਼ਰਾਧ ਮੈਂ ਸ਼ਰਾਧ ਦੇ ਵਿੱਚ ਹੀ ਖਾਵਾਂਗਾ। ਤੀਹ ਨੂੰ ਮਰੀ ਹੈ ਤੇ ਦੋ ਤਰੀਕ ਨੂੰ ਆਖਰੀ ਸ਼ਰਾਧ ਸੀ। ਪਹਿਲੀ ਤਰੀਕ ਨੂੰ ਮੈਂ ਮਾਤਾ ਦਾ ਸ਼ਰਾਧ ਦਾਲ ਚਾਵਲ ਖਾ ਲਏ ਸੀ। ਮੈਂ ਸ਼ੰਕਰ ਦਾ ਸਾਲਾ ਹਾਂ, ਲੇਕਿਨ ਕਿਸੇ ਨੂੰ ਦੱਸ ਨਹੀਂ ਰਿਹਾ ਸੀ। ਆਹ ਦੇਖੋ ਜੀ।
ਅੰਮ੍ਰਿਤਪਾਲ ਜੀ, ਆ ਤੁਸੀਂ ਬਾਬਾ ਸ਼ੰਕਰ ਜੀ ਦਾ ਸਰੂਪ ਮਾਤਾ ਜੀ ਦਾ ਨਾਲ ਇਹ ਰੱਖਿਆ ਹੋਇਆ, ਇਹਦਾ ਕੋਈ ਖਾਸ ਕਾਰਨ?
ਇਹ ਮੇਰੇ ਜੀਜਾ ਜੀ ਹੈ ਬਾਬਾ ਜੀ। ਇਹਦਾ ਕਾਰਨ ਇਹ ਹੈ ਕਿ ਇਹਨਾਂ ਨੇ ਇਹ ਮੇਰੇ ਅੰਦਰ ਆਏ ਹੋਏ ਆ। ਆਹ ਦੇਖੋ, ਭਿਕਸ਼ਾਮ ਦੇ, ਭਿਕਸ਼ਾਮ ਦੇ, ਗਾਵਾਂ ਵਾਸਤੇ ਰੋਟੀ ਦੋ। ਕੋਈ ਨਹੀਂ ਨਿਕਲਿਆ।
City home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅ, ਅੱਜ ਮੌਜੂਦ ਆ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਤੇ ਕੈਸੇ ਤੁਹਾਨੂੰ ਅ, ਅ, ਅੰਮ੍ਰਿਤਪਾਲ ਸਿੰਘ ਖਾਲਸਾ ਲੁਧਿਆਣਾ ਦੇ ਨਾਮ ਤੋਂ ਜੋ ਵਿਅਕਤੀ ਨੇ, ਉਹਨਾਂ ਨਾਲ ਤੁਹਾਨੂੰ ਅੱਜ ਮਿਲਾਵਾਂਗੇ। ਵੀ ਮੈਂ ਇਹਨਾਂ ਦਾ ਆਟੋ ਅੱਜ ਮੈਂ ਇੱਥੇ ਤਾਂ ਰੋਕਿਆ, ਮੈਂ ਆਇਆ ਤਾਂ ਸੀ ਸਟੋਰੀ ਕਰਨ ਅ, ਨਹਿਰ ਦੇ ਉੱਤੇ, ਪਰ ਇਹਨਾਂ ਦੇ ਆਟੋ ਦੇ ਉੱਪਰ ਇਹਨਾਂ ਨੇ ਆਪਣੀ ਫੋਟੋ ਲਗਾ ਕੇ ਆਪਣੀ ਫੋਟੋ ਦੇ ਉੱਪਰ ਹੀ ਹਾਰ ਚੜਾਇਆ ਹੋਇਆ। ਸੋ ਤਾਂ ਕਰਕੇ ਮੈਂ ਇਹਨਾਂ ਨੂੰ ਪੁੱਛਣਾ ਚਾਹਿਆ ਵੀ ਸਰਦਾਰ ਜੀ ਅੰਮ੍ਰਿਤਪਾਲ ਸਿੰਘ ਜੀ, ਵੀ ਇਹ ਕਿਉਂ ਇਹੋ ਜਿਹੀ ਨੌਬਤ ਕਿਉਂ ਆਈ ਵੀ ਆਪਣੀ ਫੋਟੋ ਲਾ ਕੇ ਤੁਸੀਂ ਆਪਣਾ ਹਾਰ ਜੋ ਪਾਇਆ ਹੋਇਆ। YouTube channel ਵੀ ਇਹਨਾਂ ਨੇ ਬਣਾਇਆ ਹੋਇਆ ਤੇ ਇਹਨਾਂ ਨੇ ਨੰਬਰ ਵੀ ਆਪਣਾ ਇੱਥੇ ਮੈਂਸ਼ਨ ਕੀਤਾ ਹੋਇਆ। ਜੇ ਕੋਈ ਵੀ ਇਹਨਾਂ ਨਾਲ ਸਵਾਲ ਜਵਾਬ ਕੋਈ ਕਰ ਸਕਦਾ ਤੇ ਤੁਸੀਂ ਇਹਨਾਂ ਨੂੰ ਫੋਨ ਨੰਬਰ ਮਿਲਾ ਕੇ ਇਹਨਾਂ ਨਾਲ ਸਵਾਲ ਜਵਾਬ ਵੀ ਪੁੱਛ ਸਕਦੇ ਹੋ। ਵੀ ਇਹ ਇੱਕ ਵਿਰਲੇ ਬੰਦੇ ਮੈਨੂੰ ਨਜ਼ਰ ਆਏ ਨੇ ਜਿਨ੍ਹਾਂ ਨੇ ਆਪਣੀ ਫੋਟੋ ਦੇ ਜਿੰਦੇ ਜੀ ਹਾਰ ਚੜਾਇਆ ਹੋਇਆ। ਸੋ ਇਹੋ ਜਿਹੀ ਨੌਬਤ ਕਿਉਂ ਆਈ, ਇਹੋ ਜਿਹੇ ਮਨ ਦੇ ਵਿੱਚ ਵਿਚਾਰ ਕਿਉਂ ਆਏ, ਸੋ ਇਹ ਇਸ ਗੱਲ ਤੇ ਅੱਜ ਚਰਚਾ ਕਰਾਂਗੇ। ਇਹ ਅੰਮ੍ਰਿਤਪਾਲ ਜੀ ਖਾਲਸਾ ਜੀ ਮੇਰੇ ਨਾਲ। ਹਾਂਜੀ ਖਾਲਸਾ ਜੀ, ਅੰਮ੍ਰਿਤਪਾਲ ਜੀ, ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਇੱਕ ਮਿੰਟ, ਇੱਕ ਮਿੰਟ ਆਇਓ।
ਹਾਂਜੀ ਹਾਂਜੀ ਆ ਗਏ ਜੀ।
ਇਹ ਦੱਸਿਓ, ਗਣੇਸ਼ ਭਗਵਾਨ ਨੇ ਨਾ ਉਹ ਗਣੇਸ਼ ਜੀ ਹੈ, ਉਹ ਦੇਖੋ ਬੈਠੇ।
ਕਿੱਦਾਂ ਜੀ? ਹਾਂਜੀ ਹਾਂਜੀ, ਗਣੇਸ਼ ਜੀ ਨੇ ਜੀ, ਗਣੇਸ਼ ਜੀ ਨੇ।
ਪੱਕਾ? ਇੱਕ ਮਿੰਟ।
ਕੈਮਰਾਮੈਨ ਸਾਹਿਬ ਇੱਥੇ ਤੁਸੀਂ ਦੇਖੋ।
ਓਮ ਗਣੇਸ਼ਾय ਨਮः।
ਆਓ। ਸੋ ਅੰਮ੍ਰਿਤਪਾਲ ਜੀ, ਮੇਰਾ ਅ, ਅੱਜ ਤੁਹਾਨੂੰ ਰੋਕਣ ਦਾ ਇਹ ਮਕਸਦ ਸੀ ਵੀ ਤੁਹਾਡੀ ਜਿਹੜੀ ਇੱਕ ਫੋਟੋ ਤੁਸੀਂ ਲਾਈ ਹੈ, ਪੈਂਪਲੇਟ ਲਾ ਕੇ ਬਣਾ ਕੇ ਲਾਇਆ, ਉਹਦੇ ਤੇ ਹਾਰ ਚੜਾਇਆ ਹੋਇਆ, ਮਤਲਬ ਇਹੋ ਜਿਹੀ ਨੌਬਤ ਕਿਉਂ ਆਈ?
ਬਾਬਾ ਜੀ, ਮੈਂ ਪੰਜ ਸਾਲ ਆਟੋ ਫ੍ਰੀ ਚਲਾਇਆ, ਦੋ ਹਜ਼ਾਰ ਅਠਾਰਾਂ ਤੋਂ ਆ- ਆਟੋ ਫ੍ਰੀ ਚਲਾਇਆ ਸੀ ਔਰ ਦੋ ਹਜ਼ਾਰ ਵੀਹ ਚ ਕਰੋਨਾ ਉਹ ਆਇਆ ਸੀ। ਮੈਨੂੰ ਮੌਤ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਜੀ। ਜੇ ਮੌਤ ਆਣੀ ਹੁੰਦੀ ਨਾ, ਮੈਂ ਆਪਣੀ ਮਾਂ ਨੂੰ ਪਹਿਲਾਂ ਹੀ ਕਹਿਤਾ ਸੀ ਕਿ ਤੂੰ ਸ਼ਰਾਧ ਨਹੀਂ ਪਾਰ ਕਰੇਂਗੀ। ਮੇਰੀ ਮਾਂ ਸ਼ਰਾਧਾਂ 'ਚ ਮਰ ਗਈ, ਤੀਹ ਤਰੀਕ ਨੂੰ ਮਰੀ ਹੈ ਔਰ ਆਪਣੀ ਮਾਤਾ ਨੂੰ ਮੈਂ ਕਿਹਾ ਸੀ ਕਿ ਤੇਰਾ ਸ਼ਰਾਧ ਮੈਂ ਸ਼ਰਾਧ ਦੇ ਵਿੱਚ ਹੀ ਖਾਂਗਾ। ਤੀਹ ਨੂੰ ਮਰੀ ਹੈ ਤੇ ਦੋ ਤਰੀਕ ਨੂੰ ਆਖਰੀ ਸ਼ਰਾਧ ਸੀ। ਪਹਿਲੀ ਤਰੀਕ ਨੂੰ ਮੈਂ ਮਾਤਾ ਦਾ ਸ਼ਰਾਧ ਦਾਲ ਚਾਵਲ ਖਾ ਲਏ ਸੀ ਤੇ ਮੈਨੂੰ ਮੌਤ ਦਾ ਪਤਾ ਹੈ। ਮੈਂ ਸ਼ੰਕਰ ਦਾ ਸਾਲਾ ਜੀ ਹਾਂ, ਮੈਂ ਸ਼ੰਕਰ ਦਾ ਸਾਲਾ ਹਾਂ, ਲੇਕਿਨ ਕਿਸੇ ਨੂੰ ਦੱਸ ਨਹੀਂ ਰਿਹਾ ਸੀ। ਆਹ ਦੇਖੋ ਜੀ।
ਨਹੀਂ, ਸ਼ੰਕਰ ਦਾ ਸਾਲਾ ਜੀ ਮਤਲਬ ਕਿ ਇਹਦਾ ਇਹਦਾ ਸਰੋਤੇ ਸਮਝਣਾ ਜਾਣਗੇ ਨਾ ਕਿਉਂ ਕਹਿ ਰਹੇ ਹੋ।
ਆਗੇ ਜੀ, जिनके आगे ਜੀ, ਆ ਦੇਖੋ।
ਮਤਲਬ ਇਹ ਸ਼ੰਕਰ ਜੀ ਦੀ ਗੱਲ ਕਰ ਰਹੇ ਹੋ ਤੁਸੀਂ?
जिनके आगे जी, जिनके पीछे जी, मैं उनका साला हूँ, ये मेरे जीजा जी। ਤੇ ਕਿਸੇ ਨੇ ਵੀ ਨਾ ਜੀਜੇ ਨੂੰ ਗਾਲ ਕੱਢਣੀ ਹੈ ਤੇ ਨਾ ਸਾਲੇ ਨੂੰ ਕੱਢਣੀ ਹੈ। ਤੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੂਰੇ ਵਰਲਡ 'ਚ ਕਿਸੇ ਵੀ ਮੁਲਾਜ਼ਮ ਨੂੰ ਕੋਈ ਗਾਲ ਨਹੀਂ ਕੱਢੇਗਾ। ਜਿਹੜਾ ਬੰਦਾ ਮੁਲਾਜ਼ਮਾਂ ਨੂੰ ਗਾਲ ਕੱਢੇਗਾ, ਉਹ ਤੀਜੇ ਦਿਨ ਬਿਮਾਰ ਪੈ ਜਾਏਗਾ। ਫੇਰ ਨਾ ਕਹੋ ਕਿ ਅੰਮ੍ਰਿਤਪਾਲ ਸਿੰਘ ਖਾਲਸੇ ਨੇ ਦੱਸਿਆ ਨਹੀਂ ਸੀ। ਤੇ ਸਾਰੇ ਲੋਕ ਮਿਲ ਬਾਂਟ ਕੇ ਰਹੋ। ਅਸੀਂ ਇੱਕੋ ਹੀ ਮਾਂ ਦੇ ਪੁੱਤਰ ਆ। ਇਹ ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਈਸਾਈ ਹੈ, ਇਹ ਸਾਡੀ ਮਾਂ ਹੈ ਔਰ ਮੈਂ ਮਾਤਾ ਦਾ ਪੁੱਤਰ ਆ। ਮੇਰੇ ਪਿਤਾ ਜੀ ਦਾ ਨਾਮ ਸੀ ਰਘੁਬੀਰ ਸਿੰਘ ਬੰਸੀ ਵਾਲੇ। ਮੈਂ ਯੂਪੀ ਦਾ ਜੰਮਿਆ ਹੋਇਆ ਤੇ ਪੰਜਾਬ ਚ ਆ ਕੇ ਰਹਿ ਰਿਹਾ। ਜੇ ਮੈਨੂੰ ਕੱਢਣਾ ਤੇ ਘਰੋਂ ਬਾਹਰ ਕੱਢ ਸਕਦੇ ਹੋ, ਕੋਈ ਦਿੱਕਤ ਨਹੀਂ ਮੈਨੂੰ।
ਨਹੀਂ, ਕੱਢਣਾ ਕਿਉਂ? ਹਿੰਦੁਸਤਾਨ ਸਾਰਾ ਦਾ ਸਾਂਝਾ ਹੈ, ਕੱਢਣਾ।
ਪੰਜ ਸਾਲ ਆਟੋ ਫ੍ਰੀ ਚਲਾਇਆ, ਇਹਨਾਂ ਨੇ ਮੈਨੂੰ ਰੁਪਈਆ ਨਹੀਂ ਆਨਲਾਈਨ ਦਿੱਤਾ ਹੈ। ਦੇਖੋ, ਮੈਂ ਇਸ ਕਰਕੇ ਆਪਣੀ ਫੋਟੋ ਤੇ ਹਾਰ ਚੜਾਇਆ।
ਮਤਲਬ ਇਹ ਤਾਂ ਹਾਰ ਚੜਾਇਆ ਵੀ ਲੋਕਾਂ ਵੱਲੋਂ ਤੁਹਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ?
हाँ, भारत माता की जय ਸੀ, जय है और जय रहेगा। सन्नी देओल कहता ना, दूध मांगोगे तो खीर देंगे। मैं कहना कि दूध मांगोगे तो खीर देंगे, इंडिया मांगोगे तो चीर देंगे।
ਨਹੀਂ, ਕੌਣ ਮੰਗ ਰਿਹਾ ਇੰਡੀਆ? ਕੌਣ ਮੰਗ ਰਿਹਾ?
ਤੇ ਇੰਡੀਆ ਤੇ ਮੰਗ ਰਿਹਾ, ਕੋਈ ਕਹਿੰਦਾ ਖਾਲਿਸਤਾਨ ਬਣਾਓ, ਕੋਈ ਕਹਿੰਦਾ ਪਾਕਿਸਤਾਨ ਬਣਾਓ। ਕਿਉਂ? ਇੰਡੀਆ 'ਚ ਬਾਬਾ ਜੀ ਨੇ ਕੁਰਬਾਨੀਆਂ ਦਿੱਤੀਆਂ ਸੀ। ਕੋਈ ਚੀਜ਼ ਨਹੀਂ ਬਣੇਗੀ, ਸਾਰਾ ਇੰਡੀਆ ਰਹੇਗਾ। ਹਰ ਨੰਬਰ ਪਲੇਟ ਦੇ ਉੱਪਰ ਇੰਡੀਆ ਲਿਖਿਆ ਹੋਏਗਾ ਔਰ ਹਰ ਬੰਦੇ ਦੀ ਜ਼ੁਬਾਨ ਤੇ ਹੋਣਾ ਚਾਹੀਦਾ ਭਾਰਤ ਮਾਤਾ ਕੀ। ਇਹ ਬੋਲਦੇ ਨਹੀਂ ਹੈ। ਇਹ ਕੈਮਰੇ ਦੇ ਸਾਹਮਣੇ ਆ ਕੇ ਜੈ ਬੋਲਦੇ, ਉਦਾਂ ਨਹੀਂ ਬੋਲਦੇ। ਇਸ ਕਰਕੇ ਹੱਥ ਚੜਾਇਆ। ਇਹ ਮੈਨੂੰ ਪਾਗਲ ਕਹਿ ਰਹੇ, ਮੈਂ ਪਾਗਲ ਹਾਂ?
ਨਹੀਂ, ਆਪ ਜੀ ਪਾਗਲ ਨਹੀਂ ਹੋ ਜੀ।
ਅ, ਅੰਮ੍ਰਿਤਪਾਲ ਜੀ, ਆ ਤੁਸੀਂ ਬਾਬਾ ਸ਼ੰਕਰ ਜੀ ਦਾ ਸਰੂਪ ਮਾਤਾ ਜੀ ਦਾ ਨਾਲ ਇਹ ਰੱਖਿਆ ਹੋਇਆ, ਇਹਦਾ ਕੋਈ ਖਾਸ ਕਾਰਨ?
ਜੀਜਾ ਜੀ ਹੈ ਬਾਬਾ। ਇਹਦਾ ਕਾਰਨ ਹੈ ਕਿ ਇਹਨਾਂ ਨੇ ਇਹ ਮੇਰੇ ਅੰਦਰ ਆਏ ਹੋਏ ਆ। ਇਹ ਦੇਖੋ, ਬੁਲਟ ਬੁਲਟ ਵੀ ਅੱਗੇ ਨਹੀਂ ਅੰਦਰ ਜਾ ਸਕਦੀ ਮੇਰੇ। ਖਾਰ ਕਾਰਨ ਇਹ ਹੈ ਕਿ ਮੈਂ ਇਹਨਾਂ ਦਾ ਪੁੱਤਰ ਹਾਂ, ਮੈਂ ਆਦਪਤੀ ਜਲੰਧਰ ਹਾਂ, ਮੇਰੇ ਕੋਲ ਪਤਨੀ ਨਹੀਂ ਹੈ, ਇਸ ਕਰਕੇ ਫੋਟੋ ਤੇ ਹਾਰ ਚੜਾਇਆ ਹੋਇਆ। ਇਹਨਾਂ ਕੋਲ ਹੈ, ਮੇਰੇ ਕੋਲ ਨਹੀਂ ਹੈ।
ਅੱਛਾ, ਮਤਲਬ ਤੁਹਾਡੀ ਸ਼ਾਦੀ ਨਹੀਂ ਹੋਈ ਹੋਈ?
ਸ਼ਾਦੀ ਹੋਈ ਸੀ, ਤਿੰਨ ਬੱਚੇ ਹੋਏ ਸੀ, ਦੋ ਮੁੰਡੇ ਹੋਏ ਸੀ, ਇੱਕ ਕੁੜੀ ਹੋਈ ਸੀ।
ਹਾਂ।
ਇਹ ਦੋ ਮੁੰਡੇ ਨੇ, ਇੱਕ ਕੁੜੀ ਹੈ, ਉਹ ਹੋਏ ਸੀ।
ਹੂੰ
ਮੇਰੇ ਘਰ ਹੈਗੇ ਆ, ਹਜੇ ਵੀ ਹੈਗੇ ਆ, ਸਬੂਤ ਹੈ। ਇੱਕ ਦਾ ਨਾਮ ਹੈ ਸਿਮਰਜੀਤ ਸਿੰਘ, ਦੂਜੇ ਦਾ ਨਾਮ ਹੈ ਸਤਿਗੁਰੂ ਸਿੰਘ, ਤੀਜੇ ਦਾ ਨਾਮ ਹੈ ਮੰਨਤ ਸਰਨਜੀਤ ਕੌਰ। ਸਰਨ ਲੈਣ ਆਈ ਹੈ ਮੇਰੇ ਘਰ, ਉਹ ਕਿਸੇ ਦੀ ਅਮਾਨਤ ਹੈ, ਮੇਰੀ ਨਹੀਂ ਹੈ। ਇਸ ਕਰਕੇ ਦੋਨੋਂ ਮੁੰਡਿਆਂ ਦੀ ਫੋਟੋ ਹੈ, ਕੁੜੀ ਦੀ ਫੋਟੋ ਕਿੱਥੇ ਆ? ਤੇ ਇਹਨਾਂ ਦੇ ਕੋਲ ਦੋ ਮੁੰਡੇ ਇੱਕ ਕੁੜੀ ਸੀ, ਦੋ ਮੁੰਡੇ ਇੱਕ ਕੁੜੀ।
ਹੂੰ ਠੀਕ ਹੈ, ਬਿਲਕੁਲ ਠੀਕ ਹੈ।
ਗਲਤ ਹੈ ਤਾਂ ਬੋਲੋ
ਤੇ ਬਾਬਾ ਜੀ, ਆਪਾਂ ਦਿਨਚਰਿਆ ਸ਼ੁਰੂ ਹੁੰਦੀ ਹੈ ਤੁਹਾਡੀ ਤੇ ਆਪਾਂ ਸਿਰਫ ਆਟੋ ਹੀ ਚਲਾਉਂਦੇ ਕਿ ਹੋਰ ਵੀ ਕੋਈ ਕੰਮ ਕਰ ਰੱਖਿਆ ਨਾਲ?
ਨਾ ਜੀ। ਮੈਂ ਦਿਨਚਰਿਆ ਕਰਦਾ ਆਪਣੀ ਜਾਪ ਨਾਲ, ਜੇ ਤੁਸੀਂ ਕਹੋ ਤਾਂ ਮੈਂ ਸਾਰਿਆਂ ਨੂੰ ਜਾਪ ਦਿਖਾ ਵੀ ਸਕਦਾ।
ਹੂੰ ਨਹੀਂ ਨਹੀਂ, ਮੈਂ ਅਮੂਮਨ ਜਦੋਂ ਮੈਂ ਇੱਥੇ ਆ ਕੇ ਰੁਕਿਆ ਨਾ ਤੇ ਤੁਸੀਂ ਇੱਥੇ ਪਹਿਲਾਂ ਅ, ਅ, ਹਾਂ, ਮੈਂ ਉਹੀ ਮੈਂ ਉਹੀ ਦੱਸਣ ਲੱਗਾ ਤੁਹਾਨੂੰ, ਮੈਂ ਉਹੀ ਦੱਸ ਮੈਂ ਉਹੀ ਦੱਸਣ ਲੱਗਾ, ਤੁਸੀਂ ਪਹਿਲਾਂ ਅਜ਼ਾਨ ਕੀਤੀ ਮੱਕਾ ਮਦੀਨਾ, ਫਿਰ ਅ, ਭੋਲੇ ਸ਼ੰਕਰ ਨੂੰ ਯਾਦ ਕੀਤਾ, ਫਿਰ ਵਾਹਿਗੁਰੂ ਨੂੰ ਯਾਦ ਕੀਤਾ।
ਮੈਂ ਅੱਲਾ ਨੂੰ ਅਜ਼ਾਨ ਦੇਣਾ ਜੀ ਸਭ ਤੋਂ ਪਹਿਲਾਂ। ਮੇਰੇ ਕੋਲ ਮੱਕਾ ਮਦੀਨਾ ਦੀ ਮਾਲਾ ਹੈ ਬਾਬਾ ਜੀ। ਬਾਬਾ ਜੀ, ਹਿੰਦੂ ਕੋਈ ਨਹੀਂ ਜਾ ਸਕਦਾ। ਬਾਬਾ ਜੀ, ਹਿੰਦੂ ਕੋਈ ਵੀ ਮੱਕਾ ਮਦੀਨਾ 'ਚ ਨਹੀਂ ਜਾ ਸਕਦਾ।
ਹੂੰ
ਮੱਕਾ ਮਦੀਨਾ ਦੀ ਮਾਲਾ ਮੇਰੇ ਕੋਲ ਹੈ, ਜਿੰਨੇ ਦਰਸ਼ਨ ਕਰਨੇ ਆ ਜਾਓ। ਮੈਂ ਆਹਵਾਨ ਕਰਦਾ ਸਾਰਿਆਂ ਦਾ, ਮੈਨੂੰ ਕਬੂਲ ਹੈ। ਬੱਚਿਆਂ ਨੂੰ ਕੀ ਕਬੂਲ ਕਰਾਉਂਦੇ ਹੋ? ਮੈਂ ਕਹਿੰਦਾ ਕਬੂਲ ਹੈ, ਕਬੂਲ ਹੈ, ਕਬੂਲ ਹੈ, ਕਬੂਲ ਹੈ। ਮੇਰਾ ਨਿਕਾਹ ਕਰਾਓ, ਮੈਂ ਕਬੂਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝਾੜੀਆਂ ਵਿੱਚੋਂ ਨਿਕਲੇ ਤੇ ਕੰਡੇ ਜਾ ਕੇ ਫਸੇ।
ਸੰਤੁਸ਼ਟ ਹੋ ਆਪਣੇ ਜੀਵਨ ਤੋਂ? ਸੰਤੁਸ਼ਟ ਨਹੀਂ ਲੱਗਦੇ ਮੈਨੂੰ ਆਪਣੇ ਜੀਵਨ ਤੋਂ।
ਬਾਬਾ ਮੈਂ ਬਹੁਤ ਬਹੁਤ ਖੁਸ਼ ਹਾਂ, ਮੈਂ ਹੈਪੀ ਨਿਊ ਇਅਰ ਮਨਾ ਰਿਹਾ। ਉਹਦੇ ਇਹ ਮੇਰਾ ਮੈਨੂੰ ਸਿਕਿਉਰਿਟੀ ਦੇਣ ਆਇਆ, ਸਿਕਿਉਰਿਟੀ ਮੇਰੀ ਇਹ ਕਰਦਾ ਸੂਰਜ। ਉਹ ਕਹਿੰਦਾ ਬਾਬਾ ਤੈਨੂੰ ਅਗਰ ਕਿਸੇ ਨੇ ਹੱਥ ਵੀ ਲਿਆ ਨਾ, ਤੰਦੂਰੀ ਚਿਕਨ ਵਾਂਗੂ ਭੁੰਨ ਦਾਂਗਾ ਉਹਨੂੰ। ਇਹਦੇ 'ਚ ਬਹੁਤ ਅੱਗ ਹੈ, ਇਸ ਤੋਂ ਜ਼ਿਆਦਾ ਅੱਗ ਮੇਰੇ ਅੰਦਰ ਹੈ, ਲੇਕਿਨ ਮੈਂ ਲੜਦਾ ਨਹੀਂ। ਬਾਬਾ ਕਿਹਨੂੰ ਮਾਰਾਂ ਮੈਨੂੰ ਇਹ ਦੱਸ, ਇਹ ਚਾਰੋਂ ਉਂਗਲਾਂ ਮੇਰੀਆਂ ਤੇ ਨੇ, ਕਿਹੜੀ ਵੱਢ ਦੇਵਾਂ ਦੱਸ? ਜਿਹੜੀ ਕਹੇਂਗਾ ਮੈਂ ਵੱਢ ਦਾਂਗਾ। ਮੈਨੂੰ ਆਨਲਾਈਨ ਪੈਸਾ ਚਾਹੀਦਾ, ਭਾਵੇਂ ਮੋਦੀ ਜੀ ਦੇਣ, ਭਾਵੇਂ ਮੈਨੂੰ ਝਾੜੂ ਵਾਲਾ ਦੇਵੇ, ਭਾਵੇਂ ਮੈਨੂੰ ਅਕਾਲੀ ਦੇਣ, ਮੈਨੂੰ ਪਾਰਟੀ ਬਾਜੀ ਨਾਲ ਕੋਈ ਲੈਣਾ ਦੇਣਾ ਨਹੀਂ। ਮੈਨੂੰ ਇੰਨਾ ਪੈਸਾ ਚਾਹੀਦਾ ਕਿ ਮੈਂ ਪੌੜੀਆਂ ਚੜ੍ਹ ਕੇ ਉਹਨੂੰ ਮਿਲਣ ਜਾਵਾਂ, ਉਹ ਵੀ ਨੋਟਾਂ ਦੀ, ਕਿਉਂਕਿ ਮੈਂ ਇੱਥੇ ਖੜੇ ਹੋ ਕੇ ਉਹਨਾਂ ਨੂੰ ਦੇਵਾਂਗਾ ਜਿਨ੍ਹਾਂ ਨੂੰ ਲੋੜ ਹੈ, ਹਕੀਕਤ ਵਿੱਚ ਲੋੜ ਹੈ। ਲੰਗਰ ਖਾ ਰਿਹਾ, ਕਾਰ ਵਾਲਾ ਬੰਦਾ ਉਤਰ ਕੇ ਲੰਗਰ ਖਾ ਰਿਹਾ,
ਮਤਲਬ ਆਨਲਾਈਨ ਪੈਸਾ ਕਮਾ ਕੇ ਜਿਨ੍ਹਾਂ ਨੂੰ ਨੀਡ ਹੈ, ਜਾਨਵਰ ਰੋਟੀ ਖਵਾਓਗੇ, ਹੋਰ ਜਿਹੜੇ ਗਰੀਬ ਗੁਰਬੇ ਨੇ ਉਹਨਾਂ ਨੂੰ ਰੋਟੀ ਖਵਾਓਗੇ।
ਜਾਨਵਰਾਂ ਨੂੰ ਰੋਟੀ ਖਵਾਵਾਂਗਾ ਮੇਰਾ ਆਨਲਾਈਨ ਹੀ ਖਰਚਾ ਕਰਾਂਗਾ ਮੈਂ। ਬਾਬਾ ਜੀ ਉਹਦੇ ਕੋਲ ਗਰੀਬ ਹੈ, ਉਹਦੇ ਕੋਲ ਦੀਵਾਰ ਤੇ ਬੈਠਾ, ਇਹ ਗਰੀਬ ਨਜ਼ਰ ਨਹੀਂ ਆਉਂਦਾ?
ਹਾਂ।
ਇਹ ਕੀ ਗੱਲ? ਸਾਣ ਤੋਂ ਸਾਡੇ ਘਰੇ ਇੱਕ ਸਾਣ ਆ ਗਿਆ, ਸਾਰੇ ਲੋਕ ਡਰੀ ਜਾਂਦੇ ਸੀ। ਅੱਜ ਮੈਂ ਮੈਂ ਦਾਨ ਮੰਗਿਆ ਉਹਨਾਂ ਵਾਸਤੋਂ, ਪਤਾ ਕਿੱਦਾਂ ਮੰਗਿਆ? ਆਹ ਦੇਖੋ, ਭਿਕਸ਼ਾਮ ਦੇ, ਭਿਕਸ਼ਾਮ ਦੇ ਗਾਵਾਂ ਵਾਸਤੇ ਰੋਟੀ ਦੋ, ਕੋਈ ਨਹੀਂ ਨਿਕਲਿਆ। ਔਰ ਜੇ ਕਹਿ ਦਈਏ ਨਾ ਕਿ ਪਰਚੀ ਕਟਾਓ ਸ਼ਿਵਰਾਤਰੀ ਦੀ, ਸਾਰੇ ਆ ਜਾਂਦੇ ਆ। ਇਹ ਕੀ ਗੱਲ? ਰੱਬ ਭਿਖਾਰੀ ਹੈ ਬਾਬਾ? ਅਮਰੀਕਾ ਦਾ ਰਾਸ਼ਟਰਪਤੀ ਸਵੇਰੇ ਉੱਠ ਕੇ ਰੱਬ ਕੋਲੋਂ ਭੀਖ ਮੰਗਦਾ ਹੈ। ਮੈਂ ਅੰਗਰੇਜ਼ੀ ਪੜ੍ਹਿਆ ਨਹੀਂ ਤਾਂ ਅੰਗਰੇਜ਼ੀ ਤੁਹਾਨੂੰ ਜਵਾਬ ਦਿੰਦਾ, ਮੈਂ ਅਨਪੜ੍ਹ ਹਾਂ।
ਮਤਲਬ ਪੜ੍ਹਾਈ ਸਕੂਲ ਗਏ ਨਹੀਂ, ਪੜ੍ਹਾਈ ਲਿਖਾਈ ਕੀਤੀ ਨਹੀਂ।
ਸੁਖੀ ਹਾਂ। मेरा मुझ में कुछ नहीं, जो कुछ है सो तेरा, तेरा तुझको सौंप दूं, क्या लागे फिर मेरा। ਮੇਰੇ ਸਿਰ ਤੇ ਕਫਨ ਹੈ, ਇਸ ਕਰਕੇ ਚਿੱਲਾਂ ਘੁੰਮ ਰਹੀਆਂ ਨੇ। ਉਹ ਕਹਿੰਦਾ ਜਦ ਮਰੇਗਾ ਤਾਂ ਖਾਵਾਂਗੇ। ਮਰ ਜਾਵਾਂਗਾ ਮੈਂ ਜਿੱਥੇ ਚਿੱਟਾ ਕਫਨ ਹੁੰਦਾ ਨਾ ਬਾਬਾ ਜੀ, ਉਹ ਦੇਖੋ ਉੱਪਰ, ਉਹ ਦੇਖੋ, ਮੈਨੂੰ ਦਿਖਦੀਆਂ ਪਈਆਂ ਇੱਲਾਂ, ਉਹ ਦੇਖੋ ਚਾਰ ਇੱਲਾਂ ਘੁੰਮ ਰਹੀਆਂ ਨੇ, ਕਿਉਂਕਿ ਚਾਰ ਹੀ ਇੱਲਾਂ ਹੈਗੀਆਂ ਜਿਹੜੇ ਕਹਿੰਦੀਆਂ ਨੇ ਰਾਮ ਨਾਮ ਸੱਤ ਹੈ, ਰਾਮ ਨਾਮ ਸੱਤ ਹੈ।
ਇਹ ਤਾਂ ਜਦੋਂ ਜਿ- ਇਹਦਾ ਜਿੱਥੇ ਰੱਬ ਨੇ ਲਿਖਿਆ ਉਹੀ ਹੋਣਾ ਜੀ। ਬਿਲਕੁਲ ਬਿਲਕੁਲ ਬਿਲਕੁਲ।
ਮੈਂ ਜਿੰਦਾ ਹਾਂ ਜੀ, ਅਜੇ ਮਰਿਆ ਨਹੀਂ। ਜਿਹੜਾ ਬੰਦਾ ਆਪਣੀ ਫੋਟੋ ਤੇ ਹਾਰ ਚੜਾ ਸਕਦਾ, ਉਹ ਕਿਸੇ ਦੀ ਫੋਟੋ ਤੋਂ ਮਿੰਟ ਲਾਏਗਾ। ਕੈਮਰਾਮੈਨ ਨੂੰ ਫਿਰ ਰਿਕੁਐਸਟ ਕਰਾਂਗਾ ਕਿ ਜਿਹੜੇ ਗਣੇਸ਼ ਉੱਤੇ ਬੈਠੇ ਉਹਨਾਂ ਨੂੰ ਦਿਖਾ ਦੇਣ ਕਿ ਮੇਰੀ ਮਾਂ ਗਣੇਸ਼ ਜੀ ਕੋਲ ਹੈ। ਜਦ ਮੇਰਾ ਵਿਆਹ ਹੋਏਗਾ, ਮੇਰੀ ਮਾਂ ਮੇਰੇ ਘਰ ਵਾਪਸ ਆ ਜਾਏਗੀ। ਮੈਂ ਜਨਮ ਦਾਂਗਾ ਆਪਣੀ ਮਾਂ ਨੂੰ, ਲੇਕਿਨ ਉਹਦੇ ਵਾਸਤੇ ਬਾਬਾ ਜੀ ਜਨਾਨੀ ਚਾਹੀਦੀ। ਬਗੈਰ ਪਾਰਵਤੀ ਤੋਂ ਸ਼ੰਕਰ ਵੀ ਅਧੂਰਾ ਬਾਬਾ।
ਹਾਂ, ਜੋ ਸਮਾਜ ਦੇ ਰੀਤੀ ਰਿਵਾਜ ਨੂੰ ਉਸ ਹਿਸਾਬ ਨਾਲ ਚੱਲਣਾ ਹੀ ਪਏਗਾ ਜੀ।
ਹੁਣ ਕਿਹੜੇ ਧਰਮ ਦੀ ਜਨਾਨੀ ਹੈ ਮੈਨੂੰ ਨਹੀਂ ਪਤਾ, ਇਹ ਤੁਸੀਂ ਇਹਨਾਂ ਨੂੰ ਦੱਸੋ ਕਿ ਕਿਹੜੇ ਧਰਮ ਦੀ ਜਨਾਨੀ ਮੈਨੂੰ ਮਿਲੇਗੀ। ਜਿਹੜਾ ਧਰਮ ਕਹੋਗੇ ਮੈਂ ਉਹ ਧਰਮ ਇਖਤਿਆਰ ਕਰ ਲਾਂਗਾ, ਲੇਕਿਨ ਕੇਸਾਂ ਨੂੰ ਹੱਥ ਨਹੀਂ ਲਾਂਗਾ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ ਗੱਲ ਕਰਨ ਲਈ। ਸੋ ਇਹ ਸੀਗੇ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਇਹ ਜੀਂਦੇ ਜੀ ਆਪਣੀ ਤਸਵੀਰ ਦੇ ਉੱਤੇ ਹਾਰ ਚੜਾ ਕੇ ਇਹ ਫੋਟੋ ਲਗਾਈ ਹੋਈ ਆਪਣੇ ਆਟੋ ਦੇ ਉੱਤੇ, ਔਰ ਇਹ ਗੁਜ਼ਰ ਬਸਰ ਕਰਦੇ ਨੇ ਆਟੋ ਚਲਾ ਕੇ। ਔਰ ਇਹਨਾਂ ਦਾ ਕਹਿਣਾ ਵੀ ਮੈਨੂੰ ਦੁਨੀਆ ਅੱਜ ਅੱਗੇ ਪਹੁੰਚ ਗਈ ਹੈ ਤੇ ਮੈਂ ਵੀ ਆਨਲਾਈਨ ਆਪਣਾ ਬਣਾ ਸਕਦਾ ਚੈਨਲ, ਆਨਲਾਈਨ ਪੈਸੇ ਕਮਾ ਕੇ ਜਿਹੜੇ ਗਰੀਬ ਗੁਰਬੇ ਸੜਕਾਂ ਤੇ ਸੁੱਤੇ ਰਹਿੰਦੇ ਨੇ, ਸੜਕਾਂ ਦੇ ਉੱਤੇ ਗੁਜ਼ਰ ਬਸਰ ਕਰਦੇ ਨੇ, ਰੋਟੀ ਉਹਨਾਂ ਨੂੰ ਖਾਣ ਨੂੰ ਹੈ ਨਹੀਂ, ਔਰ ਆਨਲਾਈਨ ਪੈਸਾ ਕਮਾ ਕੇ ਮੈਂ ਉਹਨਾਂ ਦੀ ਗੁਜ਼ਰ ਬਸਰ ਲਈ ਪੈਸਾ ਇਕੱਠਾ ਕਰਕੇ ਉਹਨਾਂ ਨੂੰ ਰੋਟੀ ਦਵਾਂਗਾ, ਉਹਨਾਂ ਦੇ ਮੂੰਹ 'ਚ ਅੰਨ ਪਾਵਾਂਗਾ। ਸੋ ਅਮੂਮਨ ਇੱਕ ਅਲੱਗ ਕਹਾਣੀ ਦੇਖਣ ਨੂੰ ਨਜ਼ਰ ਆਈ, ਇਹ ਕੁਝ ਹਾਸਾ ਵੀ ਆਂਦਾ ਹੈ ਕਿਉਂਕਿ ਜੋ ਬਾਬਾ ਜੀ ਦੀ ਗੱਲਾਂ ਨੇ ਉਹ ਸਿੱਧੀਆਂ ਫਾਰਵਰਡ ਗੱਲਾਂ ਨੇ। ਸੋ ਇਹੋ ਜਿਹੀਆਂ ਚਰਚਾ ਦੇ ਲਈ ਤੁਹਾਡੇ ਨਾਲ ਜੁੜਾ ਰਵਾਂਗੇ। ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।